ਦਿਵਸ ਦੇ ਮੌਕੇ ਤੇ ਮੈਂ ਸਮੂਹ ਪੰਜਾਬੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅੱਜ ਦੇ ਇਸ ਮੌਕੇ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਟਿਆਲਾ ਦੀ ਇਸ ਪਵਿੱਤਰ ਧਰਤੀ ਤੇ ਗੁਰੂ ਸਾਹਿਬ ਜੀ ਨੂੰ ਸ਼ਰਧਾ ਤੇ ਸਤਿਕਾਰ ਵੀ ਭੇਟ ਕਰਦਾ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਆਜ਼ਾਦੀ ਦੇ ਨਾਲ ਨਾਲ ਧਰਮ ਨਿਰਪੱਖਤਾ ਅਤੇ ਮਨੁੱਖੀ ਕਦਰਾਂ ਕੀਮਤਾਂ ਦੀ ਖਾਤਰ ਆਪਣਾ ਬਲੀਦਾਨ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਬਾਣੀ ਏਕਤਾ, ਸਰਬ ਸਾਂਝੀਵਾਲਤਾ, ਬਹਾਦਰੀ, ਹੱਕ ਸੱਚ ਲਈ ਆਵਾਜ਼ ਉਠਾਉਣ ਤੇ ਦਇਆ ਦਾ ਸੰਦੇਸ਼ ਦਿੰਦੀ ਹੈ। ਪਿਆਰੇ ਪੰਜਾਬੀਓ, ਇਸ ਮੁਬਾਰਕ ਮੌਕੇ ਤੇ ਮੈਂ ਮੁਲਕ ਦੀ ਆਜ਼ਾਦੀ ਲਈ ਲੜੇ ਬੜੇ ਲੰਬੇ ਸੰਘਰਸ਼ ਦੇ ਵਿੱਚ ਆਪਣੀਆਂ ਜਾਨਾਂ ਵਾਰਨ ਵਾਲੇ ਹਜ਼ਾਰਾਂ ਦੇਸ਼ ਭਗਤ ਸੂਰਵੀਰਾਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਸਾਨੂੰ ਸਮੂਹ ਪੰਜਾਬੀਆਂ ਨੂੰ ਇਸ ਗੱਲ ਦਾ ਫਖਰ ਹੈ ਕਿ ਮੁਲਕ ਦੇ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀ ਯੋਧਿਆਂ ਨੇ ਦਿੱਤੀਆਂ। ਸੋ ਮੁਲਕ ਨੂੰ ਆਜ਼ਾਦ ਕਰਾਉਣ ਲਈ, ਸਹੀ ਮਾਇਨਿਆਂ ਵਿੱਚ ਗਣਰਾਜ ਬਣਾਉਣ ਲਈ ਦੇਸ਼ ਨੂੰ ਆਪਣੇ ਸੰਵਿਧਾਨ ਦੀ ਲੋੜ ਸੀ। ਅਨੇਕਾਂ ਵਿਭਿੰਨਤਾ ਵਾਲੇ ਸਾਡੇ ਇਸ ਵਿਸ਼ਾਲ ਮੁਲਕ ਦੇ ਵਿੱਚ ਸੰਵਿਧਾਨ ਬਣਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ, ਬਹੁਤ ਮਹਾਨ ਕਾਰਜ ਸੀ। ਇਸ ਕਾਰਜ ਨੂੰ ਸਿਰੇ ਚੜਾਉਣ ਲਈ ਸਭ ਤੋਂ ਵੱਡਾ ਯੋਗਦਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸੀ, ਜਿਸ ਨਾਲ ਸਾਡੇ ਮੁਲਕ ਵਿੱਚ ਜਮਹੂਰੀ ਕਦਰਾਂ ਕੀਮਤਾਂ ਨੂੰ ਪ੍ਰਣਾਇਆ ਹੋਇਆ ਸੰਵਿਧਾਨ ਲਾਗੂ ਹੋਇਆ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਸਾਲ ਉੱਨੀ ਸੌ ਪੰਜਾਹ ਦੇ ਵਿੱਚ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ। ਇਸ ਲਈ ਸਾਰੇ ਦੇਸ਼ ਵਾਸੀਆਂ ਲਈ ਬਹੁਤ ਮਹੱਤਵਪੂਰਨ ਦਿਨ ਹੈ। ਮੈਂ ਇੱਕ ਵਾਰ ਫਿਰ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਵਿਧਾਨ ਲਾਗੂ ਹੋਣ ਤੋਂ ਪਚੱਤਰ ਵਰ੍ਹੇ ਪੂਰੇ ਹੋਣ ਤੇ ਦੇਸ਼ ਵਿੱਚ ਸੰਵਿਧਾਨ ਬਾਰੇ ਚਰਚਾ ਵੀ ਹੋ ਰਹੀ ਹੈ। ਦੇਸ਼ ਦੀ ਸੰਸਦ ਵਿੱਚ ਵੀ ਮੌਜੂਦਾ ਸੰਦਰਭ 'ਚ ਸੰਵਿਧਾਨ ਦੀ ਅਹਿਮੀਅਤ ਬਾਰੇ ਵਿਸ਼ੇਸ਼ ਸੈਸ਼ਨ ਵੀ ਹੋਇਆ। ਆਜ਼ਾਦੀ ਸੰਗਰਾਮ 'ਚ ਪੰਜਾਬੀ ਯੋਧਿਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਕੂਕਾ ਲਹਿਰ, ਬੱਬਰ ਅਕਾਲੀ ਲਹਿਰ, ਗਦਰ ਲਹਿਰ, ਕਾਮਾਗਾਟਾ ਮਾਰੂ, ਪਗੜੀ ਸੰਭਾਲ ਜੱਟਾ ਵਰਗੀਆਂ ਆਜ਼ਾਦੀ ਲਹਿਰਾਂ ਤਾਂ ਸੌ ਫੀਸਦੀ ਹੰਡਰਡ ਪਰਸੈਂਟ ਹੀ ਪੰਜਾਬ ਦੀਆਂ ਸਨ, ਪੰਜਾਬੀ ਸਨ। ਉਹਨਾਂ 'ਚ ਜ਼ੁਲਮ ਤੇ ਜ਼ਬਰ ਦੇ ਖਿਲਾਫ ਡਟਣ ਦੀ ਪ੍ਰੇਰਣਾ ਗੁਰੂ ਸਾਹਿਬਾਨ ਪਾਸੋਂ ਹਰ ਪੰਜਾਬੀ ਨੂੰ ਗੁੜ੍ਹਤੀ ਦੇ ਵਿੱਚ ਹੀ ਮਿਲੀ ਹੈ। ਬਾਬਾ ਮਹਾਰਾਜ ਸਿੰਘ, ਬਾਬਾ ਰਾਮ ਸਿੰਘ, ਸ਼ਹੀਦ ਭਗਤ ਸਿੰਘ, ਸੁਖਦੇਵ, ਲਾਲਾ ਲਾਜਪਤ ਰਾਏ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਮਦਨ ਲਾਲ ਢੀਂਗਰਾ, ਦੀਵਾਨ ਸਿੰਘ ਕਾਲੇ ਪਾਣੀ ਅਤੇ ਹੋਰ ਸੈਂਕੜੇ ਯੋਧੇ ਜਿਨ੍ਹਾਂ ਨੇ ਭਾਰਤ ਦਾ ਇਤਿਹਾਸ ਰਚਿਆ।
ਬਾਬਾ ਮਹਾਰਾਜ ਸਿੰਘ, ਬਾਬਾ ਰਾਮ ਸਿੰਘ, ਕਰਤਾਰ ਸਿੰਘ ਸਰਾਭਾ ਤੇ ਸ਼ਹੀਦ ਭਗਤ ਸਿੰਘ ਦੇ ਸਾਥੀ ਸੁਖਦੇਵ ਜੀ, ਇਹ ਲੁਧਿਆਣੇ ਜ਼ਿਲ੍ਹੇ ਨਾਲ ਹੀ ਸੰਬੰਧਿਤ ਸਨ। ਸੋ ਇਹਨਾਂ ਦੇ ਇਹਨਾਂ ਸ਼ਹੀਦਾਂ ਦਾ ਸੁਪਨਾ ਸੀ ਕਿ ਆਜ਼ਾਦ ਭਾਰਤ ਵਿੱਚ ਗਰੀਬੀ, ਅਨਪੜ੍ਹਤਾ, ਬੇਰੁਜ਼ਗਾਰੀ, ਊਚ ਨੀਚ, ਸਮਾਜਿਕ, ਆਰਥਿਕ ਤੇ ਕਾਨੂੰਨੀ ਨਾ ਬਰਾਬਰੀ ਵਰਗੀਆਂ ਲਾਹਨਤਾਂ ਵਾਸਤੇ ਕੋਈ ਥਾਂ ਨਾ ਹੋਵੇ। ਪਰ ਬੜੇ ਅਫਸੋਸ ਦੀ ਗੱਲ ਹੈ, ਸਾਢੇ ਸੱਤ ਦਹਾਕੇ ਬੀਤਣ ਤੋਂ ਬਾਅਦ ਵੀ ਸ਼ਹੀਦਾਂ ਦੇ ਸੁਪਨੇ ਸਾਕਾਰ ਨਹੀਂ ਹੋਏ। ਆਜ਼ਾਦੀ ਹਾਸਲ ਕਰਨ ਲਈ ਜਦੋਂ ਦੇਸ਼ ਦਾ ਬਟਵਾਰਾ ਹੋਇਆ, ਉਦੋਂ ਵੀ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਨੇ ਝੱਲਿਆ। ਸੋ ਦੇਸ਼ ਨੂੰ ਭੁੱਖਮਰੀ ਤੋਂ ਤੇ ਬਾਹਰਲੀ ਹਮਲਿਆਂ ਤੋਂ ਰਾਖੀ ਕਰਨ ਲਈ ਹਮੇਸ਼ਾ ਪੰਜਾਬੀ ਮੋਹਰੀ ਰਹਿੰਦੇ ਨੇ। ਅਨਾਜ ਭੰਡਾਰ ਦੇ ਵਿੱਚ ਸੱਠ ਫੀਸਦੀ ਪੰਜਾਬੀ ਯੋਗਦਾਨ ਪਾਉਂਦੇ ਨੇ। ਜਦੋਂ ਵੀ ਦੇਸ਼ ਦੇ ਵਿੱਚ ਕਿਤੇ ਅਨਾਜ ਦੀ ਕਮੀ ਆਉਂਦੀ ਹੈ ਤਾਂ ਦੇਸ਼ ਨੂੰ ਪੰਜਾਬ ਤੋਂ ਹੀ ਉਮੀਦ ਹੁੰਦੀ ਹੈ ਤੇ ਪੰਜਾਬ ਨੇ ਕਦੇ ਵੀ ਦੇਸ਼ ਦਾ ਦਿਲ ਤੋੜਿਆ ਨਹੀਂ, ਭਾਵੇਂ ਉਹ ਹਰਾ ਇਨਕਲਾਬ ਹੋਵੇ, ਭਾਵੇਂ ਉਹ ਵੱਖ-ਵੱਖ ਸਮੇਂ ਤੇ ਵੱਖ-ਵੱਖ ਮੌਕੇ ਤੇ ਚਲਾਈਆਂ ਗਈਆਂ ਹੋਰ ਲਹਿਰਾਂ ਹੋਣ, ਪੰਜਾਬੀ ਹਮੇਸ਼ਾ ਅੱਗੇ ਰਹੇ ਨੇ। ਸੋ ਪੰਜਾਬ ਦੇ ਮਿਹਨਤਕਸ਼ ਕਿਸਾਨਾਂ ਨੇ ਕਦੇ ਵੀ ਮੁਲਕ ਨੂੰ ਅਨਾਜ ਦਾ ਸੰਕਟ ਨਹੀਂ ਪੈਦਾ ਹੋਣ ਦਿੱਤਾ। ਅਸਲ 'ਚ ਕਿਸਾਨ ਜਿਹੜੇ ਨੇ ਅੰਨਦਾਤੇ ਨੇ, ਜਿਨ੍ਹਾਂ ਸਦਕਾ ਕੋਈ ਭੁੱਖੇ ਢਿੱਡ ਨਹੀਂ ਸੌਂ ਸਕਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਅੰਨਦਾਤੇ ਨੂੰ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ, ਧਰਨੇ ਦੇਣੇ ਪੈ ਰਹੇ ਨੇ। ਇੱਥੋਂ ਤੱਕ ਕਿ ਪਹਿਲੀ ਵਾਰ ਹੋਇਆ ਕਿ ਮਰਨ ਵਰਤ ਵਰਗੇ ਕਦਮ ਵੀ ਚੁੱਕਣੇ ਪੈ ਰਹੇ ਨੇ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਅੰਨਦਾਤੇ ਨੂੰ ਬੁਲਾ ਕੇ ਗੱਲ ਕਰਕੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਨ, ਤਾਂ ਕਿ ਸਾਡੇ ਟਰੈਕਟਰਾਂ ਦੇ ਮੂੰਹ ਜਿਹੜੇ ਨੇ ਉਹ ਦਿੱਲੀ ਦੀ ਬਜਾਏ ਆਪਣੇ ਖੇਤਾਂ ਵੱਲ ਰਹਿਣ। ਖੇਤਾਂ ਦਾ ਰਾਜਾ ਕਿਹਾ ਜਾਂਦਾ ਟਰੈਕਟਰ ਨੂੰ, ਸੋ ਖੇਤਾਂ 'ਚ ਚੰਗਾ ਲੱਗਦਾ। ਸਾਡੇ ਪੰਜਾਬ ਨਾਲ ਕਈ ਜਗ੍ਹਾ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵਿਤਕਰਾ ਵੀ ਕੀਤਾ। ਜੇ ਮੈਂ ਮੌਜੂਦਾ ਗੱਲ ਕਰਾਂ ਤਾਂ ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ ਪੰਜਾਬ ਦੀਆਂ ਸਾਰੀਆਂ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਬਣਦੀਆਂ ਨੇ, ਰੂਰਲ ਡਿਵੈਲਪਮੈਂਟ ਫੰਡ ਦਾ ਲਗਭਗ ਪਚਵੰਜਾ ਸੌ ਕਰੋੜ ਰੁਪਈਆ ਜੋ ਹੱਕ ਬਣਦਾ ਪੰਜਾਬ ਦਾ, ਉਹਨੂੰ ਕੇਂਦਰ ਸਰਕਾਰ ਨੇ ਬਿਨਾਂ ਵਜ੍ਹਾ ਰੋਕਿਆ ਹੋਇਆ, ਉਹ ਜਾਰੀ ਕਰਨਾ ਚਾਹੀਦਾ। ਔਰ ਕਈ ਵਾਰੀ ਸਾਨੂੰ ਕੇਂਦਰ ਸਰਕਾਰ ਤੋਂ ਪੰਜਾਬ ਦਾ ਬਣਦਾ ਹੱਕ ਲੈਣ ਵਾਸਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪੈਂਦਾ, ਜੋ ਕਿ ਸਾਡਾ ਸੰਵਿਧਾਨਿਕ ਹੱਕ ਹੈ। ਅੱਜ ਸੰਵਿਧਾਨ ਦਾ ਦਿਨ ਮਨਾ ਰਹੇ ਹਾਂ, ਉਹਦੇ ਲਈ ਸਾਨੂੰ ਹਾਈ ਕੋਰਟਾਂ ਦੇ ਜਾਂ ਕਚਹਿਰੀਆਂ ਦੇ ਦਰਵਾਜ਼ੇ ਖੜਕਾਉਣੇ ਪੈਂਦੇ ਆ। ਅਫਸੋਸ ਦੀ ਗੱਲ ਹੈ। ਮੈਂ ਇਹ ਗੱਲ ਸਪਸ਼ਟ ਕਰ ਦੇਣਾ, ਪੰਜਾਬੀ ਨਾ ਕਦੇ ਝੁਕੇ ਹੈ, ਨਾ ਕਦੇ ਝੁਕਣਗੇ। ਆਪਣੇ ਹੱਕ ਪੰਜਾਬੀ ਲੈ ਕੇ ਰਹਿਣਗੇ। ਲਗਭਗ ਪੌਣੇ ਤਿੰਨ ਸਾਲ ਦੀ ਸਰਕਾਰ ਹੋ ਗਈ ਪੰਜਾਬ 'ਚ। ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕ ਕੇ ਸਰਕਾਰ ਦਾ ਕਾਰਜਭਾਰ ਸੰਭਾਲਿਆ ਸੀ। ਇਹਨਾਂ ਪੌਣੇ ਤਿੰਨ ਤਿੰਨ ਸਾਲਾਂ 'ਚ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਜਿਹੜੇ ਉਪਰਾਲੇ ਨੇ ਉਹ ਸਹੀ ਦਿਸ਼ਾ ਵੱਲ ਜਾ ਰਹੇ ਨੇ। ਕੁਝ ਦੁਸ਼ਮਣਾਂ ਤਾਕਤਾਂ ਦੀਆਂ ਪੰਜਾਬ ਨੂੰ ਸ਼ਾਂਤੀ ਭੰਗ ਕਰਨ ਦੀਆਂ ਕੋਝੀਆਂ ਚਾਲਾਂ ਚੱਲਣ ਦੀ ਵੀ ਉਹਨਾਂ ਨੇ ਕੋਸ਼ਿਸ਼ਾਂ ਰਹੀਆਂ ਨੇ, ਪਰ ਅਜਿਹੇ ਅਨਸਰਾਂ ਨੂੰ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਅਜਿਹੀਆਂ ਤਾਕਤਾਂ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਪੰਜਾਬ ਦੀ ਧਰਤੀ ਮਹਾਨ ਗੁਰੂਆਂ, ਸੰਤਾਂ, ਮਹਾਂਪੁਰਸ਼ਾਂ, ਫਕੀਰਾਂ, ਪੀਰਾਂ, ਪੈਗੰਬਰਾਂ ਦੀ ਪਵਿੱਤਰ ਧਰਤੀ ਹੈ। ਇੱਥੇ ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜਾ ਉਹ ਹਮੇਸ਼ਾ ਬਣੀ ਰਹੂਗੀ। ਭਾਈਚਾਰਕ ਸਾਂਝ ਨੂੰ ਤੋੜਨ ਦੇ ਕਈ ਉਪਰਾਲੇ ਕੀਤੇ ਗਏ ਨੇ, ਪਰ ਉਹ ਅਸਫਲ ਰਹੇ ਨੇ। ਮੈਂ ਸਮੁੱਚੇ ਪੰਜਾਬੀਆਂ ਨੂੰ ਯਕੀਨ ਦਿਵਾਉਣਾ ਕਿ ਸੂਬੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਹਰ ਕੀਮਤ ਤੇ ਕਾਇਮ ਰੱਖੀ ਜਾਊਗੀ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਦੇਸ਼, ਸਮਾਜ ਤੇ ਕੌਮ ਦੀ ਮਾਣ ਮਰਿਆਦਾ ਲਈ ਹਰ ਪ੍ਰਕਾਰ ਦੀ ਕੁਰਬਾਨੀ ਦੇਣ ਦਾ ਪ੍ਰਣ ਕਰੀਏ। ਉਸ ਮਨੋਰਥ ਦੀ ਪੂਰਤੀ ਲਈ ਹਮੇਸ਼ਾ ਯਤਨਸ਼ੀਲ ਰਹੀਏ ਜਿਸ ਲਈ ਸਾਡੇ ਦੇਸ਼ ਦੇ ਆਜ਼ਾਦੀ ਘੁਲਾਟੀਆਂ ਨੇ ਲੰਬਾ ਸੰਘਰਸ਼ ਤੇ ਕੁਰਬਾਨੀਆਂ ਦਿੱਤੀਆਂ ਨੇ। ਸੋ ਜੋ ਦੋ ਹਜ਼ਾਰ ਬਾਈ ਤੋਂ ਸੰਵਿਧਾਨ ਨੂੰ ਤੁਸੀਂ ਹਾਜ਼ਰ ਨਾਜ਼ਰ ਜਾਣ ਕੇ ਉਸੇ ਸੰਵਿਧਾਨ ਚੋਂ ਮਿਲੇ ਹੱਕ ਨਾਲ ਵੋਟਾਂ ਪਾ ਕੇ ਸਰਕਾਰ ਬਣਾਈ। ਮੈਂ ਕੁਛ ਬਹੁਤਾ ਨਹੀਂ ਹੁੰਦਾ ਸਮਾਂ, ਪੌਣਾ ਤਿੰਨ ਸਾਲ, ਪਰ ਕੁਝ ਪ੍ਰਾਪਤੀਆਂ ਤੁਹਾਨੂੰ ਇਸ ਤਰ੍ਹਾਂ ਦੇ ਦੱਸ ਦਿੰਦਾ। ਸਭ ਤੋਂ ਪਹਿਲਾਂ ਰੋਜ਼ਗਾਰ ਵੱਲ ਅਸੀਂ ਧਿਆਨ ਦਿੱਤਾ। ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ, ਬਿਨਾਂ ਕਿਸੇ ਸਿਫਾਰਿਸ਼ ਤੇ ਤੇ ਬਿਨਾਂ ਕਿਸੇ ਰਿਸ਼ਵਤ ਦੇ। ਇਸ ਤੋਂ ਇਲਾਵਾ ਅਡਹਾਕ ਤੇ ਠੇਕੇ ਤੇ ਕੰਮ ਕਰਨ ਵਾਲੇ, ਵਰਕ ਚਾਰਜ, ਆਰਜੀ ਮੁਲਾਜ਼ਮ, ਦਿਹਾੜੀਦਾਰ ਜੋ ਦਸ ਸਾਲਾਂ ਦੀਆਂ ਸੇਵਾਵਾਂ ਪੂਰੀਆਂ ਕਰ ਚੁੱਕੇ ਸੀ, ਉਹਨਾਂ ਨੂੰ ਵੀ ਸੇਵਾਵਾਂ ਉਹਨਾਂ ਦੀਆਂ ਰੈਗੂਲਰ ਕੀਤੀਆਂ। ਬਾਰਾਂ ਹਜ਼ਾਰ ਤੋਂ ਵੱਧ ਅਧਿਆਪਕਾਂ ਨੂੰ ਸੇਵਾਵਾਂ ਰੈਗੂਲਰ ਕਰਤੀਆਂ ਤੇ ਉਹਨਾਂ ਦੀਆਂ ਤਨਖਾਹਾਂ 'ਚ ਦੋ ਤੋਂ ਤਿੰਨ ਗੁਣਾ ਦਾ ਇਜ਼ਾਫਾ ਵੀ ਕੀਤਾ। ਫਿਰ ਸਰਕਾਰ ਤੁਹਾਡੇ ਦੁਆਰ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ, ਜਿਹਦੇ 'ਚ ਤਰਤਾਲੀ ਸੇਵਾਵਾਂ ਇਹੋ ਜਿਹੀਆਂ ਨੇ ਕਿ ਤੁਸੀਂ ਇੱਕ ਨੰਬਰ ਹੈ, ਇੱਕ ਐਪ ਹੈ, ਉੱਤੇ ਜਾ ਕੇ ਤੁਸੀਂ ਉੱਤੇ ਰਜਿਸਟਰ ਕਰਵਾ ਦਿਓ ਤਾਂ ਸਰ ਉਹ ਸਰਕਾਰੀ ਜਿਹੜਾ ਮੁਲਾਜ਼ਮ ਹੈ ਉਸ ਦਫ਼ਤਰ ਦਾ, ਉਹ ਆ ਕੇ ਤੁਹਾਡੇ ਕੋਲੋਂ ਸਾਰੇ ਡਾਕੂਮੈਂਟ ਲੈ ਕੇ ਜਾਊਗਾ ਤੇ ਤੁਹਾਡਾ ਕੰਮ ਟਾਈਮ ਬਾਉਂਡ ਜਿਹੜਾ ਉਹ ਹੋਊਗਾ, ਤੁਹਾਨੂੰ ਕਿਤੇ ਦਫ਼ਤਰਾਂ 'ਚ ਖੱਜਲ ਖੁਆਰ ਹੋਣ ਦੀ ਜ਼ਰੂਰਤ ਨਹੀਂ ਪਊਗੀ। ਸਭ ਤੋਂ ਵੱਡਾ ਜਿਹੜਾ ਸਿਉਂਕ ਲੱਗੀ ਹੋਈ ਸਮਾਜ ਨੂੰ ਹੈਗੀ ਭ੍ਰਿਸ਼ਟਾਚਾਰ ਦੀ, ਕਰਪਸ਼ਨ ਦੀ। ਸਾਡੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਭ੍ਰਿਸ਼ਟਾਚਾਰ ਵਿਰੋਧੀ ਲਹਿਰ ਚੋਂ ਬਣਾਈ ਹੈ। ਜਦੋਂ ਰਾਮਲੀਲਾ ਗਰਾਊਂਡ ਦਿੱਲੀ ਵਿਖੇ ਬਹੁਤ ਵੱਡਾ ਇਕੱਠ ਹੋਇਆ ਸੀ, ਪੂਰੇ ਦੇਸ਼ ਤੋਂ ਲੋਕ ਗਏ ਸੀ। ਸੋ ਐਂਟੀ ਕਰਪਸ਼ਨ ਮੂਵਮੈਂਟ ਚੋਂ ਸਾਡੀ ਪਾਰਟੀ ਨਿਕਲੀ ਹੈ ਤੇ ਅਸੀਂ ਤੇਈ ਮਾਰਚ ਦੋ ਹਜ਼ਾਰ ਬਾਈ ਨੂੰ ਹੀ, ਯਾਨੀ ਕਿ ਸੱਤ ਕੁ ਦਿਨਾਂ ਬਾਅਦ ਸ਼ਹੀਦ ਆਜ਼ਮ ਦਾ ਸ਼ਹੀਦੀ ਦਿਵਸ ਹੁੰਦਾ, ਐਂਟੀ ਕਰਪਸ਼ਨ ਹੈਲਪਲਾਈਨ ਸ਼ੁਰੂ ਕੀਤੀ ਹੈ। ਵਿਜੀਲੈਂਸ ਨੇ ਭ੍ਰਿਸ਼ਟਾਚਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਹੈ। ਦੋ ਹਜ਼ਾਰ ਚੌਵੀ ਚ ਇੱਕ ਸੌ ਤਿਹੱਤਰ ਬੰਦਿਆਂ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜਿਆ। ਇਹਨਾਂ 'ਚ ਦਸ ਗਜ਼ਟਡ ਅਫਸਰ ਵੀ ਨੇ, ਇੱਕ ਸੌ ਉਨੱਤੀ ਨਾਨ ਗਜ਼ਟਡ ਅਫਸਰ ਨੇ, ਬੱਤੀ ਪੁਲਿਸ ਮੁਲਾਜ਼ਮ ਨੇ, ਚੌਵੀ ਪਟਵਾਰੀ ਵੀ ਗ੍ਰਿਫਤਾਰ ਕੀਤੇ ਗਏ। ਸਿਹਤ ਵਾਲੇ ਪਾਸਿਓਂ, ਕਿਉਂਕਿ ਸਾਡੀ ਪ੍ਰਾਇੋਰਟੀ ਹੈ ਹੈਲਥ ਤੇ ਐਜੂਕੇਸ਼ਨ, ਸਿਹਤ ਵਾਲੇ ਪਾਸਿਓਂ ਪੰਜਾਬ 'ਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ, ਜਿਹਦੇ ਚੋਂ ਪੰਜ ਸੌ ਪੈਂਹਠ ਪੇਂਡੂ ਇਲਾਕਿਆਂ 'ਚ ਨੇ, ਤਿੰਨ ਸੌ ਸੋਲਾਂ ਸ਼ਹਿਰੀ ਇਲਾਕਿਆਂ 'ਚ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ ਦੋ ਕਰੋੜ ਸੱਤਰ ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ। ਸਧਾਰਨ ਦਰਾਂ ਤੇ ਐਕਸ-ਰੇ, ਅਲਟਰਾਸਾਊਂਡ ਕਰਾਉਣ ਦੀ ਸਹੂਲਤ ਹੈ। ਦੋ ਸੌ ਦੋ ਐਕਸ-ਰੇ ਸੈਂਟਰ, ਤਿੰਨ ਸੌ ਉਨਾਨਵੇਂ ਅਲਟਰਾਸਾਊਂਡ ਸੈਂਟਰ ਵੀ ਇੰਪੈਨਲ ਕੀਤੇ ਗਏ ਨੇ। ਬਾਹਰੋਂ ਜੇ ਕਰਾਉਣੇ ਪੈ ਜੇ ਤਾਂ ਉਹਨਾਂ ਦਾ ਪੈਸਾ ਨਹੀਂ ਲੱਗੂਗਾ ਮਰੀਜ਼ਾਂ ਦਾ, ਸਰਕਾਰ ਉਹਦਾ ਪੈਸਾ ਦੇਊਗੀ। ਤੇ ਜੇ ਕਿਤੇ ਇੱਕ ਹੋਰ ਹਸਪਤਾਲਾਂ ਨੂੰ ਅਸੀਂ ਬੜੀ ਜਿਹੜੀ ਕਿ ਦੁੱਖ ਦੀ ਰਗ ਸੀ, ਇਹ ਉਦੋਂ ਹੀ ਪਤਾ ਲੱਗਦਾ ਜਦੋਂ ਤੁਸੀਂ ਆਪ ਉਹਨਾਂ ਵਿੱਚੋਂ ਲੰਘੇ ਹੋਵੋ, ਕਿ ਆਮ ਤੌਰ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਲਈ ਦਾਖਲ ਤਾਂ ਕਰ ਲਿਆ ਜਾਂਦਾ, ਪਰ ਦਵਾਈਆਂ ਸਾਰੀਆਂ ਬਾਹਰੋਂ ਲਿਖੀਆਂ ਜਾਂਦੀਆਂ। ਬਾਹਰ ਜਿਹੜੀਆਂ ਦਵਾਈਆਂ ਬਹੁਤ ਮਹਿੰਗੀਆਂ ਮਿਲਦੀਆਂ ਨੇ, ਉਹ ਬੰਦੇ ਦੇ ਵੱਸ 'ਚ ਨਹੀਂ। ਅਸੀਂ ਇਹ ਸਖਤ ਹਦਾਇਤਾਂ ਕੀਤੀਆਂ ਨੇ ਕਿ ਕੋਈ ਵੀ ਹਸਪਤਾਲ ਦੇ ਵਿੱਚ ਕੋਈ ਵੀ ਡਾਕਟਰ ਜਿਹੜਾ ਉਹ ਬਾਹਰੋਂ ਦਵਾਈ ਨਹੀਂ ਲਿਖੂਗਾ, ਉਹ ਸਾਰੀਆਂ ਦਵਾਈਆਂ ਅੰਦਰ ਹੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਜੇ ਕੋਈ ਦਵਾਈ ਐਸੀ ਹੈ ਕਿ ਬਾਹਰੋਂ ਲਿਆਉਣੀ ਹੀ ਪੈਣੀ ਹੈ, ਨਹੀਂ ਹੈਗੀ ਉਸ ਸਮੇਂ, ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ, ਮਰੀਜ਼ ਨੂੰ ਨਹੀਂ ਭੇਜਿਆ ਜਾਊ ਜਾਂ ਉਹਦੇ ਰਿਸ਼ਤੇਦਾਰਾਂ ਨੂੰ ਨਹੀਂ ਭੇਜਿਆ ਜਾਊਗਾ। ਤੇ ਉਹ ਲਿਖ ਕੇ ਦੇ ਦੂਗਾ ਸਾਨੂੰ ਫਿਰ ਕਿ ਆਹ ਦਵਾਈ ਜਿਹੜੀ ਹੈ ਨਹੀਂ, ਉਹਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਦਵਾਈ ਜਿਹੜੀ ਹੈ ਉੱਥੇ ਹਸਪਤਾਲ 'ਚ ਪਹੁੰਚ ਜਾਊਗੀ। ਗੁਰਦਿਆਂ ਦੀਆਂ ਬਿਮਾਰੀਆਂ ਤੋਂ ਪੀੜਤ ਵਿਅਕਤੀਆਂ ਨੂੰ ਹਸਪਤਾਲਾਂ 'ਚ ਮੁਫਤ ਡਾਇਲਿਸਿਸ ਕਰਾਉਣ ਦੀ ਵਿਵਸਥਾ ਕਰਤੀ। ਇੱਕ ਸੌ ਅਠਾਹਠ ਡਾਇਲਿਸਿਸ ਮਸ਼ੀਨਾਂ ਸਥਾਪਿਤ ਕੀਤੀਆਂ ਗਈਆਂ ਨੇ। ਇੱਕ ਫਰਿਸ਼ਤੇ ਸਕੀਮ ਹੈ, ਅੱਜ ਉਹਨਾਂ ਚੋਂ ਕੁਝ ਜਿਹੜੇ ਫਰਿਸ਼ਤੇ ਸੱਚੀ ਮੁੱਚੀ ਫਰਿਸ਼ਤੇ ਨੇ ਜਿਨ੍ਹਾਂ ਨੇ ਜਾਨਾਂ ਬਚਾਈਆਂ ਜ਼ਖਮੀਆਂ ਦੀਆਂ, ਕੁਝ ਨੂੰ ਸਨਮਾਨਿਤ ਵੀ ਕੀਤਾ ਜਾਊਗਾ। ਉਹਦੇ ਤਹਿਤ ਸਮੇਂ ਸਿਰ ਤੇ ਇਲਾਜ ਦੇ ਉਹ ਪਹੁੰਚਾ ਦੇ ਹਸਪਤਾਲ, ਜਿੱਥੇ ਮਰਜ਼ੀ ਪਹੁੰਚਾ ਦੇ, ਕੋਈ ਉਹ ਤੋਂ ਪੁੱਛਗਿੱਛ ਨਹੀਂ ਕੀਤੀ ਜਾਊ। ਦੋ ਸੌ ਤੇਈ ਵਿਅਕਤੀਆਂ ਨੂੰ ਮੁਫਤ ਇਲਾਜ ਦੀ ਮੁਹੱਈਆ ਕਰਾਇਆ ਗਿਆ ਤੇ ਸਹਾਇਤਾ ਕਰਨ ਵਾਲੇ ਨੂੰ ਦੋ ਹਜ਼ਾਰ ਰੁਪਏ ਦੀ ਇਨਾਮੀ ਰਾਸ਼ੀ ਤੇ ਪ੍ਰਸ਼ੰਸਾ ਪੱਤਰ ਨਾਲ ਸਨਮਾਨਿਤ ਕੀਤਾ ਜਾਣਾ। ਲੋਕਾਂ ਦੀ ਤੰਦਰੁਸਤੀ ਲਈ ਮੁੱਖ ਮੰਤਰੀ ਯੋਗਸ਼ਾਲਾ ਸਕੀਮ ਸ਼ੁਰੂ ਕੀਤੀ ਹੈ। ਸੂਬੇ 'ਚ ਬੱਤੀ ਸੌ ਬਿਆਸੀ ਯੋਗਸ਼ਾਲਾਵਾਂ ਚੱਲ ਰਹੀਆਂ ਨੇ। ਇੱਕ ਲੱਖ ਤੋਂ ਵੱਧ ਲੋਕ ਯੋਗਾ ਦਾ ਫਾਇਦਾ ਲੈ ਰਹੇ ਨੇ। ਸਿਹਤਮੰਦ ਪੰਜਾਬ ਮਿਸ਼ਨ ਜਿਹੜਾ ਪੰਜ ਸੌ ਪੰਜਾਹ ਕਰੋੜ ਰੁਪਏ ਦੀ ਲਾਗਤ ਨਾਲ ਸ਼ੁਰੂ ਕੀਤਾ ਗਿਆ। ਹੁਣ ਆ ਜਾਂਦੇ ਆਪਾਂ ਸਿੱਖਿਆ ਤੇ। ਸਰਕਾਰ ਨੇ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਕੀਤੀ ਹੈ। ਵਿਦਿਆਰਥੀਆਂ ਨੂੰ ਮੁਫਤ ਵਰਦੀਆਂ ਮੁਹੱਈਆ ਕਰਾਉਣਾ, ਸਕੂਲਾਂ ਦੇ ਬੁਨਿਆਦੀ ਢਾਂਚੇ, ਖੇਡਾਂ ਦੀਆਂ ਸਹੂਲਤਾਂ ਵਾਸਤੇ ਦੋ ਸੌ ਕਰੋੜ ਦੀ ਵਿਵਸਥਾ ਕੀਤੀ ਹੈ। ਪ੍ਰਿੰਸੀਪਲਾਂ, ਹੈਡਮਾਸਟਰਾਂ, ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ, ਆਈ I am Ahmedabad ਤੋਂ ਵਿਸ਼ੇਸ਼ ਟ੍ਰੇਨਿੰਗ ਵੀ ਦਵਾਈ ਹੈ। ਸਰਕਾਰੀ ਸਕੂਲਾਂ 'ਚ ਕੈਂਪਸ ਮੈਨੇਜਰ ਤੇ ਸੁਰੱਖਿਆ ਗਾਰਡਾਂ ਦੀ ਭਰਤੀ ਕੀਤੀ ਗਈ ਹੈ ਤਾਂ ਕਿ ਹੈਡਮਾਸਟਰ ਜਾਂ ਪ੍ਰਿੰਸੀਪਲ ਦਾ ਪੂਰਾ ਧਿਆਨ ਸਕੂਲ ਦੀ ਮੈਨੇਜਮੈਂਟ ਵੱਲ ਹੋਵੇ, ਨਾ ਕਿ ਕੋਈ ਟੂਟੀ ਖਰਾਬ ਹੋ ਗਈ, ਕੋਈ ਬਾਥਰੂਮ ਦੀ ਪ੍ਰੋਬਲਮ ਹੈ, ਉਹ ਇਹਨਾਂ ਚੱਕਰਾਂ 'ਚ ਹੀ ਨਾ ਪਏ ਰਹਿਣ, ਉਹਨਾਂ ਦਾ ਧਿਆਨ ਸਿਰਫ ਪੜ੍ਹਾਈ ਵੱਲ ਹੀ ਰਹੇ। ਸਾਰੇ ਸਰਕਾਰੀ ਸਕੂਲਾਂ 'ਚ high speed fibre WiFi internet connection ਦੇਣ ਵਾਸਤੇ ਉਨੱਤੀ ਪੁਆਇੰਟ ਤਿੰਨ ਕਰੋੜ ਰੁਪਏ ਰੱਖੇ ਗਏ ਨੇ ਤੇ ਵਿਦਿਆਰਥੀਆਂ ਨੂੰ ਵਿੱਦਿਅਕ ਸੈਸ਼ਨ ਦੀ ਸ਼ੁਰੂਆਤ ਮੌਕੇ ਵਰਦੀਆਂ ਤੇ ਕਿਤਾਬਾਂ ਵੰਡੀਆਂ ਜਾਂਦੀਆਂ। ਆਮ ਤੌਰ ਤੇ ਪਹਿਲਾਂ ਦੇਖਦੇ ਸੀ ਸਰਦੀਆਂ ਵਾਲੀਆਂ ਵਰਦੀਆਂ ਗਰਮੀਆਂ 'ਚ ਮਿਲਦੀਆਂ ਸੀ, ਗਰਮੀਆਂ ਵਾਲੀਆਂ ਵਰਦੀਆਂ ਸਰਦੀਆਂ 'ਚ ਮਿਲਦੀਆਂ ਸੀ। ਹੁਣ ਅਸੀਂ ਪਹਿਲੀ ਵਾਰ ਹੋਇਆ ਕਿ ਸਰਦੀਆਂ ਦੀਆਂ ਵਰਦੀਆਂ ਸਰਦੀਆਂ 'ਚ ਜਦੋਂ ਲੋੜ ਹੈ ਤੇ ਗਰਮੀਆਂ ਦੀਆਂ ਗਰਮੀਆਂ 'ਚ, ਤੇ ਇਸੇ ਤਰ੍ਹਾਂ ਕਿਤਾਬਾਂ ਵੀ ਸੈਸ਼ਨ ਦੇ ਸ਼ੁਰੂਆਤ ਵੇਲੇ ਮਿਲਦੀਆਂ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਤੇ ਲੜਕੀਆਂ ਦੇ ਸਤਾਰਾਂ ਸੀਨੀਅਰ ਸੈਕੰਡਰੀ ਸਕੂਲਾਂ ਨੂੰ ਬੱਸਾਂ ਦਾ ਸਫ਼ਰ ਮੁਹੱਈਆ ਕਰਾਇਆ ਗਿਆ, ਸਪੈਸ਼ਲ ਬੱਸਾਂ, ਦੋ ਸੌ ਪੰਜ ਨਵੀਆਂ ਬੱਸਾਂ ਸ਼ੁਰੂ ਹੋਈਆਂ ਹੋਈਆਂ ਨੇ। ਇਹਦੇ ਨਾਲ ਦਸ ਹਜ਼ਾਰ ਤੋਂ ਬੱਚਿਆਂ ਵੱਧ ਬੱਚਿਆਂ ਨੂੰ ਲਾਭ ਹੁੰਦਾ, ਕਿਉਂਕਿ ਕਈ ਵਾਰੀ ਆਪਾਂ ਦੇਖਿਆ ਕਿ ਖਾਸ ਤੌਰ ਤੇ ਕੁੜੀਆਂ ਦੇ ਮਾਪੇ ਜਿਹੜੇ ਨੇ ਉਹ ਇਸ ਗੱਲ ਤੋਂ ਇਨਸਿਕਿਉਰ ਰਹਿੰਦੇ ਨੇ ਕਿ ਸਕੂਲ ਪੰਜ ਕਿਲੋਮੀਟਰ ਦੂਰ ਹੈ, ਜਾਣ ਆਉਣ ਦਾ ਕੋਈ ਸਾਧਨ ਹੈ ਨਹੀਂ, ਤੇ ਜਾਂ ਤਾਂ ਬੱਸਾਂ ਦੇ ਪਿੱਛੇ ਲਟਕ ਕੇ ਜਾਂ ਟਰਾਲੀਆਂ ਦੇ ਡਾਲੇ ਪਿੱਛੇ ਲਟਕ ਕੇ ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈ ਕੇ ਜਾਂਦੀਆਂ ਸਨ। ਤੇ ਜ਼ਮਾਨਾ ਇਸ ਤਰ੍ਹਾਂ ਦਾ ਕਿ ਕੁਝ ਜਿਹੜੀਆਂ ਅਣਸੁਖਾਵੀਆਂ ਘਟਨਾਵਾਂ ਦੀ ਖਬਰਾਂ ਆਉਂਦੀਆਂ ਸੀ ਤਾਂ ਮਾਪੇ ਕਹਿੰਦੇ ਸੀ ਸਾਨੂੰ ਪੜ੍ਹਾਈ ਨਾਲੋਂ, ਐਜੂਕੇਸ਼ਨ ਨਾਲੋਂ ਇੱਜ਼ਤ ਜ਼ਿਆਦਾ ਪਿਆਰੀ ਹੈ। ਉਸ ਬਹੁਤ ਬ੍ਰਿਲੀਅੰਟ, ਬਹੁਤ ਹੁਸ਼ਿਆਰ ਬੱਚਿਆਂ ਨੂੰ ਵੀ ਸਕੂਲ ਚੋਂ ਹਟਾ ਲੈਂਦੇ ਸੀ। ਸੋ ਬੱਸ ਜਿਹੜੀ ਹੈ ਉਹ ਪ੍ਰੋਪਰ ਉਹਦੇ ਸਥਾਨ ਨਿਰਧਾਰਤ ਕੀਤੇ ਗਏ ਨੇ ਕਿ ਇੱਥੇ ਬੱਸ ਖੜੂਗੀ, ਉੱਥੋਂ ਬੱਚਾ ਬੱਸ 'ਚ ਬਹਿੰਦਾ, ਵਾਈਫਾਈ ਲੱਗਿਆ ਹੋਇਆ ਤੇ ਉਹ ਪਤਾ ਲੱਗਦਾ ਰਹਿੰਦਾ ਉਹਨਾਂ ਮਾਪਿਆਂ ਨੂੰ ਕਿ ਬੱਸ ਕਿੱਥੇ ਆ ਗਈ, ਤੇ ਉਹ ਉਨੇ ਵਜੇ ਬੱਚੇ ਨੂੰ ਉੱਥੋਂ ਆਪਣੇ ਨੂੰ ਬੱਸ ਅੱਡੇ ਤੋਂ, ਜਿੱਥੇ ਵੀ ਬੱਸ ਦਾ ਸਟਾਪ ਹੈ, ਉੱਥੋਂ ਲੈ ਜਾਂਦੇ। ਇੰਡਸਟਰੀ ਵਾਸਤੇ ਅਸੀਂ ਤੱਕ ਬਹੁਤ ਐਫਰਟਸ ਕੀਤੀਆਂ। ਨਿਵੇਸ਼ ਪੰਜਾਬ ਦੇ ਤਹਿਤ ਬਹੁਤ ਸਾਰੇ ਕੈਂਪ ਵੀ ਲਾਏ ਗਏ। ਆਪ ਵੀ ਮੈਂ ਪੂਨੇ, ਮੁੰਬਈ, ਬੈਂਗਲੌਰ, ਹੈਦਰਾਬਾਦ, ਦਿੱਲੀ ਆਪ ਵੀ ਗਏ ਅਸੀਂ ਇੰਡਸਟਰੀਲਿਸਟ ਕੋਲੇ। ਪੰਜਾਬ 'ਚ ਛਿਆਸੀ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਇਨਵੈਸਟਮੈਂਟ ਹੁਣ ਤੱਕ ਹੋਈ ਹੈ, ਜਿਹੜੀ ਕਿ ਕੋਈ ਐ ਨਹੀਂ ਹੈਗਾ ਕਿ ਇਹ ਕੋਈ ਤੁਹਾਡੇ ਐਗਰੀਮੈਂਟ ਸਾਈਨ ਹੋਏ ਨੇ, ਇਸ ਇਹ ਪੈਸਾ ਆ ਚੁੱਕਿਆ। ਤਰਵੰਜਾ ਸੌ ਨਿਵੇਸ਼ ਪ੍ਰਾਪਤ ਹੋਏ ਦੋ ਹਜ਼ਾਰ ਬਾਈ ਚ ਤੇ ਚਾਰ ਲੱਖ ਲੋਕਾਂ ਨੂੰ ਜਿਹੜਾ ਡਾਇਰੈਕਟ ਰੋਜ਼ਗਾਰ ਦੇ ਮੌਕੇ ਹਾਸਲ ਹੋਣ। ਟਾਟਾ ਸਟੀਲ ਵਰਗੀ ਕੰਪਨੀ ਲੁਧਿਆਣੇ ਦੇ ਵਿੱਚ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਟਾਟਾ ਦਾ ਦੇਸ਼ ਦਾ ਸਭ ਤੋਂ ਦੂਜਾ ਸਭ ਤੋਂ ਵੱਡਾ ਜਿਹੜਾ ਪਲਾਂਟ ਹੈ ਉਹ ਲੁਧਿਆਣੇ 'ਚ ਲੱਗ ਰਿਹਾ। ਸਨਾਤਨ ਪੋਲੀਕੋਟ, ਅੰਬੂਜਾ ਸੀਮੈਂਟ, ਫਰੈਡਨਬਰਗ, ਵਰਵੀਓ, ਕਾਰਗਿਲ ਇੰਡੀਆ, ਗੋਦਰੇਜ, ਬਹੁਤ ਨਾਮੀ ਕੰਪਨੀਆਂ ਹੋਰ ਜਿਹੜੀਆਂ ਉਹ ਪੰਜਾਬ ਦੇ ਵਿੱਚ ਇਨਵੈਸਟ ਕਰਨ ਨੂੰ ਤਿਆਰ ਨੇ, ਕਿਉਂਕਿ ਮਾਹੌਲ ਵਧੀਆ ਬਣ ਗਿਆ। ਤਾਂ ਇੱਕ ਇੰਡਸਟਰੀਲਿਸਟ ਜਿਹੜਾ ਟਾਟਾ ਸਟੀਲ ਵਰਗੇ ਜਿਹੜੇ ਨੇ ਜਾਂ ਗੋਦਰੇਜ ਵਰਗੇ ਵੱਡੀਆਂ ਕੰਪਨੀਆਂ, ਇਹ ਪਹਿਲਾਂ ਪੁੱਛਦੇ ਨੇ ਆਪਣੇ ਸਾਥੀਆਂ ਤੋਂ ਕਿ ਮਾਹੌਲ ਕਿਵੇਂ ਹੈ, ਲਾਅ ਐਂਡ ਆਰਡਰ ਕਿਵੇਂ ਹੈ, ਤੇ ਕੋਈ ਕਰਪਸ਼ਨ ਜਾਂ ਕੋਈ ਸਰਕਾਰੀ ਅੜਚਨਾਂ ਤਾਂ ਨਹੀਂ। ਤਾਂ ਜਦੋਂ ਉਹ ਦੱਸਦੇ ਨੇ ਕਿ ਇੱਥੇ ਕੋਈ ਹੁਣ ਇਦਾਂ ਦੀ ਗੱਲ ਨਹੀਂ, ਨਾ ਹੀ ਕੋਈ ਕਿਸੇ ਤੋਂ ਹਿੱਸਾ ਮੰਗਿਆ ਜਾਂਦਾ ਕੋਈ ਪ੍ਰੋਫਿਟ ਚੋਂ ਜਾਂ ਕੋਈ ਹੋਰ, ਤੇ ਅਸੀਂ ਸਿੰਗਲ ਵਿੰਡੋ ਸਿੰਗਲ ਪੈਨ ਨਾਂ ਦੀ ਇੱਕ ਸਕੀਮ ਹੈ ਕਿ ਗ੍ਰੀਨ ਸਟੈਂਪ ਪੇਪਰ ਜਿਹੜਾ ਉਹ ਇੰਡਸਟਰੀ ਵਾਸਤੇ ਹੈ, ਹਰੇ ਰੰਗ ਦਾ, ਉਹਦੇ 'ਚ ਸਾਰੇ ਹੀ ਚਾਰਜਸ ਹੋਇਆ ਕਰਨਗੇ ਸ਼ਾਮਲ। ਜਦੋਂ ਗ੍ਰੀਨ ਸਟੈਂਪ ਪੇਪਰ ਤੇ ਰਜਿਸਟਰੀ ਹੋਊਗੀ ਤਾਂ ਤੁਹਾਨੂੰ ਤੁਸੀਂ ਅਗਲੇ ਦਿਨ ਜਾ ਕੇ ਆਪਣਾ ਭੂਮੀ ਪੂਜਨ ਕਰਕੇ, ਪੂਜਾ ਪਾਠ ਕਰਕੇ ਆਪਣੀ ਫੈਕਟਰੀ ਦੀ ਸ਼ੁਰੂਆਤ ਕਰ ਸਕਦੇ ਹੋ। ਹੋਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਤਾਂ ਚਲੋ ਵੱਡੀਆਂ ਕੰਪਨੀਆਂ ਨੇ, ਜਿਹੜਾ ਲੋਕਲ ਐਮਐਸਐਮਈ ਕਹਿੰਦੇ ਆ ਜਿਹਨੂੰ, ਉਹ ਵੀ ਪੰਜਾਬ ਦੀ ਜਾਨ ਹੈ। ਖਾਸ ਤੌਰ ਤੇ ਲੁਧਿਆਣਾ, ਜਲੰਧਰ ਸਪੋਰਟਸ ਦਾ ਹੈ, ਟੈਕਸਟਾਈਲ ਦਾ ਅੰਮ੍ਰਿਤਸਰ ਹੈ, ਤੇ ਦੋ ਲੱਖ ਅਠਾਨਵੇਂ ਹਜ਼ਾਰ ਐਮਐਸਐਮਈ ਜਿਹੜੇ ਰਜਿਸਟਰ ਹੋਏ ਨੇ, ਜਿਹੜੇ ਕਿ ਨਾਰਥ ਇੰਡੀਆ ਦੇ ਵਿੱਚੋਂ ਪਹਿਲੇ ਨੰਬਰ ਤੇ ਪੰਜਾਬ ਇਹਦੇ ਵਿੱਚ ਆਇਆ ਹੈ। ਸੋ ਬਿਜਲੀ ਦੇ ਵਿੱਚ ਕਹੀਏ ਤਾਂ ਵਾਅਦਾ ਕੀਤਾ ਸੀ ਤਾਂ ਤਿੰਨ ਤਿੰਨ ਸੌ ਯੂਨਿਟ ਪਰ ਮੰਥ ਫ੍ਰੀ ਚੱਲ ਰਿਹਾ ਹੈ। ਛੇ ਸੌ ਯੂਨਿਟ ਦਾ ਸਾਈਕਲ ਹੈ, ਦੋ ਮਹੀਨੇ ਬਾਅਦ ਬਿੱਲ ਆਉਂਦਾ। ਲਗਭਗ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਫੈਸਲਾ ਲੈ ਲਿਆ ਜਿਹਦੇ ਨਾਲ ਬਿਜਲੀ ਬੋਰਡ ਘਾਟੇ ਚਲਾ ਗਿਆ। ਪੀਐਸਪੀਸੀਐਲ ਦੀ ਜਿਹੜੀ ਘਰੇਲੂ ਤੇ ਖੇਤ ਖੇਤਾਂ ਵਾਲੀ ਜਿਹੜੀ ਬਿਜਲੀ ਦੀ ਸਬਸਿਡੀ ਹੈ, ਉਹ ਵੀ ਟਾਈਮ ਸਿਰ ਦਿੰਨੇ ਆ। ਤੇ ਨਾਲ ਨਾਲ ਇੱਕ ਹੋਰ ਉਲਟੀ ਗੰਗਾ ਬਹਾਈ, ਜਿਹੜੀ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ, ਕਿ ਜੀਵੀਕੇ ਕੰਪਨੀ ਦਾ, ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ ਪੰਜ ਸੌ ਚਾਲੀ ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਖਰੀਦਿਆ ਪੰਜ ਸੌ ਚਾਲੀ ਮੈਗਾਵਾਟ ਦਾ। ਆਮ ਤੌਰ ਤੇ ਤੁਸੀਂ ਦੇਖਦੇ ਹੋਵੋਗੇ, ਸਰਕਾਰਾਂ ਬਣਨ ਤੋਂ ਬਾਅਦ ਆਪਣੇ ਦੋਸਤਾਂ ਮਿੱਤਰਾਂ ਨੂੰ ਸਰਕਾਰੀ ਜਿਹੜੀਆਂ ਬਿਲਡਿੰਗਾਂ ਨੇ, ਸੰਸਥਾਵਾਂ ਨੇ, ਉਹ ਕੌਡੀਆਂ ਦੇ ਭਾਅ ਵੇਚ ਦਿੱਤੀਆਂ ਜਾਂਦੀਆਂ, ਪਰ ਅਸੀਂ ਖਰੀਦਿਆ। ਸੋ ਇਹ ਪਛਵਾੜਾ ਜਿਹੜਾ ਝਾਰਖੰਡ ਦੇ ਵਿੱਚ ਕੋਲੇ ਦੀ ਖਾਨ ਹੈ, ਬੰਦ ਪਈ ਸੀ, ਉਹਨੂੰ ਚਲਾਇਆ। ਉਹਦੇ ਚਲਾਉਣ ਨਾਲ ਹਜ਼ਾਰ ਕਰੋੜ ਰੁਪਈਆ ਬਾਹਰੋਂ ਕੋਲਾ ਜਿਹੜਾ ਮਹਿੰਗਾ ਮਿਲਦਾ ਸੀ, ਉਹਦਾ ਬਚ ਗਿਆ ਜੀ। ਸੋ ਇਸ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਆ ਕਿ ਢਿੱਡ ਬੰਨ ਬੰਨ ਕੇ ਗੁਜ਼ਾਰਾ ਜਿਵੇਂ ਕੋਈ ਲਾਣੇਦਾਰ ਕਰਦਾ ਘਰ ਦਾ, ਕਿਤੋਂ ਵੀ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ, ਅਸੀਂ ਉਸ ਹਿਸਾਬ ਤੇ ਪੰਜਾਬੀਆਂ ਦੇ ਪੈਸੇ ਨੂੰ ਉਸ ਤਰੀਕੇ ਨਾਲ ਵਰਤ ਰਹੇ ਹਾਂ ਕਿ ਉਹ ਉਹ ਖਜ਼ਾਨੇ 'ਚ ਵੀ ਰਵੇ ਤੇ ਲੋਕਾਂ ਨੂੰ ਵੀ ਸਹੂਲਤਾਂ ਉਹਦੀਆਂ ਮਿਲਦੀਆਂ ਰਹਿਣ। ਤੇ ਇੱਕ ਨਵੀਂ ਹੋਰ ਚੀਜ਼ ਹੋਈ ਦੇਸ਼ ਦੇ ਵਿੱਚ, ਐਸਐਸਐਫ, ਸੜਕ ਸੁਰੱਖਿਆ ਫੋਰਸ। ਤੁਸੀਂ ਦੇਖੀਆਂ ਹੋਣੀਆਂ ਗੱਡੀਆਂ ਬਾਹਰ, ਤੁਸੀਂ ਜਾਂਦੇ ਹੋਵੋਗੇ ਕਿਤੇ ਤਾਂ ਬੜੀਆਂ ਸ਼ਾਨਦਾਰ ਗੱਡੀਆਂ ਉਹਨਾਂ ਕੋਲੇ, ਮੁੰਡੇ ਕੁੜੀਆਂ ਖੜੇ ਨੇ, ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ ਉਹਨਾਂ ਕੋਲੇ, ਗੈਸ ਕਟਰ ਵੀ ਨੇ ਉਹਨਾਂ ਕੋਲੇ, ਆਰੀ ਦੇ ਬਲੇਡ ਵੀ ਨੇ ਉਹਨਾਂ ਕੋਲੇ, ਸਟ੍ਰੈਚਰ ਵੀ ਨੇ, ਫਸਟ ਏਡ ਦਾ ਸਮਾਨ ਹੈ।
ਜਿੱਤੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਪਹਿਲਾਂ ਜਿਹੜਾ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ, ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ। ਹੋ ਸਕਦਾ ਹਸਪਤਾਲ ਵਾਸਤੇ ਪਿੱਛੇ ਜਾਣਾ ਪਵੇ, ਪਿਛਲਾ ਹਸਪਤਾਲ ਨੇੜੇ ਹੈ, ਤੇ ਸਾਰਾ ਜਿਹੜਾ ਪੈਸਾ ਹੈ ਉਹ ਗੌਰਮੈਂਟ ਦੇਊਗੀ। ਤੇ ਤੁਹਾਨੂੰ ਦੱਸਦਿਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਕ ਸਾਲ ਹੋ ਗਿਆ ਲਗਭਗ, ਇੱਕ ਸਾਲ ਦੇ ਵਿੱਚ ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਪੰਜਾਬ ਦੀਆਂ ਸੜਕਾਂ ਤੇ, ਅੜਤਾਲੀ ਪਰਸੈਂਟ, ਜਿਹਦਾ ਕਿ ਇੰਟਰਨੈਸ਼ਨਲ ਲੈਵਲ ਤੇ ਜਿਸ ਦੀ ਗੱਲ ਚਰਚਾ ਹੋ ਰਹੀ ਹੈ। ਹੋਰ ਕਈ ਸਟੇਟਾਂ ਜਿਹੜੀਆਂ ਉਹ ਸਾਥੋਂ ਪੁੱਛ ਰਹੀਆਂ ਨੇ ਤੁਸੀਂ ਕਿਵੇਂ ਕੀਤਾ ਲਾਗੂ, ਟ੍ਰੇਨਿੰਗ ਕਿੱਥੇ ਦਿੱਤੀ ਤੇ ਕਿਸ ਤਰ੍ਹਾਂ ਤੁਸੀਂ ਇਹਨੂੰ ਇੰਪਲੀਮੈਂਟ ਕਰਦੇ ਹੋ। ਅਸੀਂ ਕਿਹਾ ਜੀ ਜਦੋਂ ਮਰਜ਼ੀ ਆ ਜਾਓ, ਅਸੀਂ ਤੁਹਾਨੂੰ ਦੱਸ ਦਾਂਗੇ ਸਾਰਾ ਕੁਝ। ਤੇ ਬਾਕੀ ਲਾਅ ਐਂਡ ਆਰਡਰ ਦੇ ਵਿੱਚ ਬਹੁਤ ਸਫਲਤਾ ਮਿਲੀ ਹੈ, ਖਾਸ ਤੌਰ ਤੇ ਬਾਰਾਂ ਹਜ਼ਾਰ ਦੋ ਸੌ ਪਚਵੰਜਾ ਜਿਹੜੇ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ 'ਚ ਦੋ ਸੌ ਦਸ ਵੱਡੇ, ਜਿਹਨੂੰ ਵੱਡੀਆਂ ਮੱਛੀਆਂ ਕਹਿੰਦੇ ਉਹ ਨੇ। ਉਨਾਨਵੇਂ ਸੌ ਪੈਂਤੀ ਐਫ ਆਈ ਆਰ ਦਰਜ ਕੀਤੀਆਂ ਗਈਆਂ, ਤਿੰਨ ਸੌ ਪੈਂਤੀ ਕਰੋੜ ਰੁਪਏ ਦੀ ਕੀਮਤ ਵਾਲੀਆਂ ਪੰਜ ਸੌ ਇਕੱਤੀ ਜਾਇਦਾਦਾਂ ਵੀ ਜ਼ਬਤ ਕੀਤੀਆਂ। ਕਿਉਂਕਿ ਜਦੋਂ ਉਹ ਕਾਹਦੇ ਵਾਸਤੇ ਵੇਚਦੇ ਨਸ਼ਾ, ਵੀ ਸਾਡੇ ਕੋਲ ਜਾਇਦਾਦ ਬਣ ਜੂਗੀ, ਅਸੀਂ ਕੋਠੀਆਂ ਪਲਾਟ ਖਰੀਦ ਲਾਂਗੇ। ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜੇ ਕਿ ਨਾਲੇ ਤਾਂ ਜੇਲ੍ਹ ਹੋਊਗੀ ਤੇ ਨਾਲੇ ਉਹ ਜਿਹੜੀਆਂ ਪਾਪ ਦੀ ਕਮਾਈ ਦੀਆਂ ਖਰੀਦੀਆਂ ਹੋਈਆਂ ਜਾਇਦਾਦਾਂ ਨੇ ਉਹ ਵੀ ਸਰਕਾਰ ਲੈ ਜਾਊਗੀ, ਫਿਰ ਉਹਨਾਂ ਨੂੰ ਇਸ ਗੱਲ ਦਾ ਪਛਤਾਵਾ ਹੁੰਦਾ ਕਿ ਅਸੀਂ ਗਲਤ ਕੰਮਾਂ 'ਚ ਪਏ। ਲਗਭਗ ਗਿਆਰਾਂ ਸੌ ਕਿਲੋ ਹੈਰੋਇਨ ਬਰਾਮਦ ਕੀਤੀ, ਦੋ ਪੁਆਇੰਟ ਚੁਰਾਨਵੇਂ ਕਰੋੜ ਗੋਲੀਆਂ, ਕੈਪਸੂਲ, ਟੀਕੇ, ਨਸ਼ੀਲੀਆਂ ਸ਼ੀਸ਼ੀਆਂ, ਚੌਦਾਂ ਯਾਨੀ ਕਿ ਪੌਣੇ ਪੰਦਰਾਂ ਕਰੋੜ ਰੁਪਏ ਡਰੱਗ ਮਨੀ ਬਰਾਮਦ ਕੀਤੀ ਹੈ। ਤੇ ਐਨ ਡੀ ਪੀ ਐਸ ਕੇਸਾਂ 'ਚ ਅੱਠ ਸੌ ਤਰਤਾਲੀ ਭਗੌੜੇ ਗ੍ਰਿਫਤਾਰ ਕੀਤੇ ਨੇ, ਕਿਉਂਕਿ ਆਪਣੀ ਬਾਰਡਰ ਸਟੇਟ ਹੈ। ਪੰਜ ਸੌ ਚੌਂਤੀ ਕਿਲੋਮੀਟਰ ਦੇ ਲਗਭਗ ਸਾਡਾ ਬਾਰਡਰ ਪਾਕਿਸਤਾਨ ਨਾਲ ਲੱਗਦਾ, ਤੇ ਉਧਰੋਂ ਅਕਸਰ ਸ਼ਰਾਰਤਾਂ ਹੁੰਦੀਆਂ ਰਹਿੰਦੀਆਂ ਨੇ, ਡਰੋਨ ਰਾਹੀਂ ਜਾਂ ਕਿਸੇ ਵੀ ਤਰੀਕੇ ਨਾਲ ਇੱਧਰ ਨਸ਼ਾ ਭੇਜਣ ਦੀਆਂ। ਸੋ ਸਾਡੀ ਪੰਜਾਬ ਪੁਲਿਸ ਬੀ ਐਸ ਐਫ ਨਾਲ ਮਿਲ ਕੇ ਬਹੁਤ ਇਸ ਮਾਮਲੇ 'ਚ ਸਤਰਕ ਰਹਿੰਦੀ ਹੈ, ਕਿਉਂਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਇਹ ਸਾਡਾ ਵਾਅਦਾ ਹੈ। ਤੇ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਦੇਖੋ ਹਰ ਸਾਲ ਲਗਭਗ ਇੱਕੀ ਸੌ ਬਾਈ ਸੌ ਮੁਲਾਜ਼ਮ ਜਿਹੜੇ ਨੇ ਵੱਖ-ਵੱਖ ਅਹੁਦਿਆਂ ਤੇ ਜਿਹੜੇ ਨੇ ਉਹ ਰਿਟਾਇਰ ਹੁੰਦੇ ਨੇ। ਪਹਿਲਾਂ ਕੀ ਹੁੰਦਾ ਸੀ, ਸਰਕਾਰ ਕੀ ਕਰਦੀ ਸੀ, ਆਖਰੀ ਸਾਲ ਕਹਿ ਦਿੰਦੀ ਸੀ ਕਿ ਜੀ ਅੱਠ ਹਜ਼ਾਰ ਜਾਂ ਦਸ ਹਜ਼ਾਰ ਪੁਲਿਸ ਦੇ ਵਿੱਚ ਭਰਤੀ ਕਰਾਂਗੇ। ਉਹ ਜਿਹੜੇ ਮੁੰਡੇ ਕੁੜੀਆਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ, ਤਿੰਨ ਸਾਲ ਲੰਘ ਗਏ, ਓਵਰੇਜ ਵੀ ਹੋ ਗਏ ਇਸ ਦੌਰਾਨ। ਤਾਂ ਅਸੀਂ ਕਿਹਾ ਕਿ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਮਈ ਜੂਨ 'ਚ ਪੇਪਰ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ ਤੇ ਨਵੰਬਰ 'ਚ ਟੈਸਟ ਦਾ ਰਿਜ਼ਲਟ ਆ ਕੇ ਦਸੰਬਰ ਤੱਕ ਅਠਾਰਾਂ ਸੌ ਪੁਲਿਸ ਮੁਲਾਜ਼ਮ, ਕਾਂਸਟੇਬਲ, ਤਿੰਨ ਸੌ ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ। ਯਾਨੀ ਕਿ ਉਸੇ ਸਾਲ ਹੀ ਨਾਲੇ ਤਾਂ ਵੱਧ ਟਾਈਮ ਮਿਲੂਗਾ ਸਰਵਿਸ ਦਾ, ਤਰੱਕੀਆਂ ਦੇ ਚਾਂਸ ਵਧਣਗੇ ਤੇ ਨਾਲੇ ਪ੍ਰੈਕਟਿਸ ਕਰਨ ਦਾ ਜਾਂ ਗਰਾਊਂਡ ਜਾਣ ਦਾ ਮੌਕਾ ਮਿਲੂਗਾ, ਜਿਹਦੇ ਨਾਲ ਨਸ਼ੇ ਜਾਂ ਲੜਾਈਆਂ ਪੜਾਈਆਂ ਜਾਂ ਕੋਈ ਹੋਰ ਇੱਧਰਲੇ ਗਲਤ ਕੰਮਾਂ ਤੋਂ ਨੌਜਵਾਨ ਬਚਣਗੇ। ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਨਵੀਆਂ ਜਿਹੜੀਆਂ ਅਸਾਮੀਆਂ ਉਹਨਾਂ ਨੂੰ ਸਿਰਜਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਤੁਸੀਂ ਹੈਰਾਨ ਹੋਵੋਗੇ, ਦੋ ਹਜ਼ਾਰ ਸਨ ਦੋ ਹਜ਼ਾਰ ਦੇ ਵਿੱਚ ਵੀ ਅੱਸੀ ਹਜ਼ਾਰ ਪੰਜਾਬ ਪੁਲਿਸ ਦਾ ਨਫਰੀ ਸੀ, ਦੋ ਹਜ਼ਾਰ ਪੱਚੀ ਚ ਵੀ ਅੱਸੀ ਹਜ਼ਾਰ ਹੀ ਹੈ। ਕ੍ਰਾਈਮ ਵੀ ਵੱਧ ਗਿਆ, ਕ੍ਰਾਈਮ ਦੇ ਤਰੀਕੇ ਵੀ ਬਦਲ ਗਏ, ਪਾਪੂਲੇਸ਼ਨ ਵੀ ਵੱਧ ਗਈ। ਸੋ ਇਹਦੇ ਬਾਰੇ ਕਦੇ ਕਿਸੇ ਨੇ ਸੋਚਿਆ ਨਹੀਂ। ਇਹ ਇਸੇ ਕਰਕੇ ਸਾਡੇ ਜਿਹੜੇ ਜਵਾਨ ਹੈ।